ਰਾੜਾ ਸਾਹਿਬ ਤਰਨਤਾਰਨ, ਜਿੱਥੇ ਮਹਾਂਪੁਰਖ ਬਾਬਾ ਈਸ਼ਰ ਸਿੰਘ ਜੀ ਹੋਰਾਂ ਦੇ ਬਰਸੀ ਸਮਾਗਮ ਚੱਲ ਰਿਹਾ ਸੀ, ਜਿਹੜਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਅੱਜ ਆਪਾਂ ਦਰਸ਼ਨ ਕਰ ਰਹੇ ਹਾਂ। ਉੱਥੋਂ ਦੇ ਮਹਾਂਪੁਰਖ ਸੱਚਖੰਡ ਵਾਸੀ ਸੰਤ ਬਾਬਾ ਬਲਜਿੰਦਰ ਸਿੰਘ ਜੀ, ਜਿਹੜੇ ਪਰਸੋਂ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਏ ਤੇ ਜਿਹੜਾ ਬਹੁਤ ਹੀ ਦੁਖਦਾਈ ਸੀ। ਹੁਕਮ ਹੁੰਦਾ ਹੈ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੀ ਉੱਠੀ ਜਾਹੇ। ਸੋ ਗੁਰੂ ਸਾਹਿਬ ਦੀ ਜਦੋਂ ਹੁਕਮ ਆ ਜਾਂਦਾ ਹੈ, ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ, ਰਾਣਾ ਰਾਉ ਨਾ ਕੋ ਰਹੈ ਰੰਕ ਨਾ ਕੋ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਉਹ ਮਹਾਂਪੁਰਖ ਜਿਹੜੇ ਆਪਾਂ ਨੂੰ ਬਹੁਤ ਹੀ ਛੇਤੀ ਸਦੀਵੀ ਵਿਛੋੜਾ ਦੇ ਗਏ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਮਹਾਨ ਸੰਪਰਦਾ ਰਾੜਾ ਸਾਹਿਬ, ਜਿਨ੍ਹਾਂ ਦੀ ਬਹੁਤ ਜਿੱਥੇ ਦੇਣ ਵੀ ਹੈ ਖਾਲਸੇ ਪੰਥ ਨੂੰ, ਸਿੱਖ ਜਿਹੜੀਆਂ ਸੰਗਤਾਂ ਦੇ ਵਿੱਚ ਰਾੜਾ ਸਾਹਿਬ ਦਾ ਜਿਹੜਾ ਕਰਮਸਰ ਦਾ ਬਹੁਤ ਵੱਡਾ ਨਾਮ ਹੈ। ਸੋ ਮਹਾਂਪੁਰਖ ਜਿੱਥੇ ਬਹੁਤ ਹੀ ਵਿਦਵਾਨ ਸੀ, ਉੱਥੇ ਜਿਹੜੇ ਸੀ ਆਪ ਕੀਰਤਨ ਤੇ ਜਿਹੜਾ ਕਥਾ ਦੁਆਰਾ ਵੀ ਸੰਗਤਾਂ ਨੂੰ ਹਮੇਸ਼ਾ ਨਿਹਾਲ ਕਰਦੇ ਸੀ। ਬਹੁਤ ਵਿਦਵਾਨ ਸੀ ਮਹਾਂਪੁਰਖ ਬਾਬਾ ਬਲਜਿੰਦਰ ਸਿੰਘ ਜੀ, ਹਮੇਸ਼ਾ ਜਿਹੜਾ ਬਹੁਤ ਹੀ ਪ੍ਰੇਮ ਪਿਆਰ ਰੱਖਦੇ ਸੀ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਮੈਂ ਅੱਜ ਉਹਨਾਂ ਦੇ ਅੰਤਮ ਅਰਦਾਸ ਤੇ ਅੰਤਮ ਜਿਹੜਾ ਸੰਸਕਾਰ ਤੇ ਹਾਜ਼ਰੀ ਲਵਾਉਣ ਵਾਸਤੇ ਪਹੁੰਚਿਆ। ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਹਾਜ਼ਰੀ ਲਵਾਉਣਾ, ਉੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਅੱਜ ਉਹਨਾਂ ਦੇ ਅੰਤਮ ਸੰਸਕਾਰ ਤੇ ਪਹੁੰਚ ਕੇ ਮੈਂ ਉਹਨਾਂ ਦੇ ਨੂੰ ਜਿਹੜਾ ਨਮਸਕਾਰ ਕਰਦਾ ਤੇ ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਬਾਬਾ ਬਲਜਿੰਦਰ ਸਿੰਘ ਜੀ ਨੂੰ, ਤੇ ਸੰਪਰਦਾਇ ਰਾੜਾ ਸਾਹਿਬ ਉਵੇਂ ਹੀ ਜਿਹੜਾ ਬੁਲੰਦੀਆਂ ਨੂੰ ਛੂਹੇ, ਤਰੱਕੀਆਂ ਨੂੰ ਛੂਹੇ, ਤੇ ਜਿਹੜੇ ਵੀ ਮਹਾਂਪੁਰਖ ਦੀ ਸੇਵਾ ਲੱਗਣੀ ਹੈ ਤੇ ਉਹ ਵੀ ਆਪਾਂ ਉਹਨਾਂ ਦੇ ਨਾਲ ਵੀ ਹਮੇਸ਼ਾ ਖੜਨਾ। ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।